Sarbjit sangrurvi ਦੀ ਰਚਨਾ। ਕਈਆਂ ਦੀ ਆਤਮਾ ਨੂੰ ਲੱਗ ਜਾਂਦੇ ਕਈ ਵਿਕਾਰ ਨੇ। ਕਈਆਂ ਦੀ ਆਤਮਾ ਨੂੰ ਲੱਗ ਜਾਂਦੇ ਕਈ ਵਿਕਾਰ ਨੇ। ਗਿਆਨ ਤੋਂ ਰਹਿ ਕੋਰੇ ਜੀਵਨ ਕਰ ਜਾਂਦੇ ਕਈ ਬੇਕਾਰ ਨੇ। ਜੀਵਨ ਕਰ ਜਾਂਦੇ ਕਈ ਬੇਕਾਰ ਨੇ। ਤਨ ਹੈ, ਤਨ ਤਾਂ ਪਾਣੀ ਨਾਲ, ਤਨ ਤਾਂ ਪਾਣੀ ਨਾਲ ਹੈ ਹਰ ਕੋਈ ਧੋ ਲੈਂਦਾ। ਸ਼ਾਂਤੀ ਹੈ ਉਹ ਪਾਉਂਦਾ ਸੰਗਰੂਰਵੀ, ਜੋ ਮਨ 'ਚ ਬਾਣੀ ਸਮੋ ਲੈਂਦਾ, ਜੋ ਮਨ 'ਚ ਬਾਣੀ ਸਮੋ ਲੈਂਦਾ। ਪੜ੍ਹ ਗੁਰਾਂ ਦੀ ਬਾਣੀ, ਸ਼ੁੱਧ ਵਿਚਾਰਾਂ ਨਾਲ ਮਨ ਭਰੀਏ, ਸ਼ੁੱਧ ਵਿਚਾਰਾਂ ਨਾਲ ਮਨ ਭਰੀਏ।